ਨੇ ਕੰਬੋਵਾਲ, ਰਾਜਪੁਰਾ, ਆਪਣੇ ਤਿੰਨ ਚਾਰ ਪੰਜ ਪਿੰਡ, ਛੰਨੀ ਹੈ, ਇਹ ਪੰਜ ਛੇ ਸੱਤ ਪਿੰਡ ਜਿਹੜੇ ਨਾਲ ਲੱਗਦੇ ਨਾ ਜੀ, ਝੀਲ ਦੇ ਨਾਲ, ਉਹਨਾਂ ਦੇ ਕੋਲੋਂ ਕਿਸਾਨ ਆਏ ਨੇ। ਦੇਖੋ, ਗੱਲ ਇਹ ਹੈ ਕਿ ਇਹਨਾਂ ਨੂੰ 4-5 ਦਿਨ ਤੋਂ ਪਤਾ ਹੈ ਕਿ ਉੱਪਰ ਵੀ ਬਾਰਿਸ਼ ਬੜੀ ਹੋਈ ਕਰਦੀ ਹੈ ਔਰ ਇਹਨਾਂ ਨੂੰ ਇਨਫੋਰਮੇਸ਼ਨ ਹੁੰਦੀ ਕਿ ਉੱਪਰੋਂ ਕਿੰਨਾ ਪਾਣੀ ਆਇਆ ਕਰਦਾ। ਇਹਨਾਂ ਨੂੰ ਪਹਿਲੇ ਤੋਂ ਪਾਣੀ ਛੱਡਣਾ ਚਾਹੀਦਾ ਹੈ, 2-4 ਦਿਨ ਪਹਿਲੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਛੱਡਣਾ ਚਾਹੀਦਾ ਹੈ। ਇਹਨਾਂ ਨੇ ਪਾਣੀ ਇੱਕਦਮ ਛੱਡਿਆ, ਜਿਹਦੇ ਕਾਰਨ ਲੋਕਾਂ ਦੀਆਂ ਫਸਲਾਂ ਵੀ ਰੁੜੀਆਂ ਔਰ 5-5, 6-6 ਫੁੱਟ ਦੜਾ ਵੀ, ਰੇਤਾ ਵੀ ਫਸਲਾਂ ਵੀ ਪਾਇਆ। ਇਹ ਜਿਹੜੀਆਂ ਕਿਸਾਨ ਨੇ, ਅਗਲੇ 10 ਸਾਲ ਇਹਨਾਂ ਦੀ ਕੁਝ ਵੀ ਉੱਥੇ ਫਸਲ ਨਹੀਂ ਹੋਣੀ। ਤੇ ਕਮ ਸੇ ਕਮ ਇਹਨਾਂ ਦੀ ਸੁੱਧ ਲਏ ਸਰਕਾਰ। ਚੀਫ ਜੀ ਨੂੰ ਮੈਂ ਫੋਨ ਕੀਤਾ, ਉਹ ਕਹਿੰਦੇ, "ਅੱਜ ਮੈਂ ਬਿਜ਼ੀ ਹਾਂ, ਪਰਸੋਂ ਮਿਲਨੇ ਆ ਤੁਹਾਨੂੰ" ਕਰਕੇ। ਪਰਸੋਂ ਅਸੀਂ ਫਿਰ ਤੋਂ ਆਉਣਾ ਮਿਲਣੇ। ਕਮ ਸੇ ਕਮ ਇਹਨਾਂ ਨੂੰ ਕੋਈ ਇਨਫਾਰਮ ਕਰਨਾ ਚਾਹੀਦਾ ਹੈ ਪਹਿਲੇ ਪਾਣੀ ਛੱਡਣ ਤੋਂ ਪਹਿਲਾਂ। ਦੇਖੋ, ਪਾਣੀ ਇੱਕਦਮ ਛੱਡਣ ਦੇ ਕਾਰਨ ਹੀ ਥੱਲੇ ਜਿਹੜੇ ਲੱਗੇ ਦੇ ਨਾ ਆਪਣੇ ਗੇਟ ਲੱਗੇ ਦੇ ਆ, ਉਹ ਇਸੇ ਕਾਰਨ ਟੁੱਟੇ ਆ ਕਿ ਪਾਣੀ ਦਾ ਇੰਨਾ ਫਲੋ ਹੈ ਕਿ ਉਹਦੇ ਕਾਰਨ ਹੀ ਗੇਟ ਵੀ ਟੁੱਟ ਗਏ। ਔਰ ਇੱਕ ਹਿਮਾਚਲ ਦਾ ਇੰਪਲਾਈਜ਼ ਹੈ, ਇੱਥੇ ਡੈਮ ਤੇ ਕੰਮ ਕਰਦਾ, ਉਹ ਵੀ ਵਿਚਾਰਾ ਉੱਥੇ ਮਰਿਆ ਕਰਕੇ। ਦੇਖੋ, ਹਰ ਸਾਲ ਜਿਹੜੇ ਮਾਧੋਪੁਰ ਜਿਹੜੇ ਗੇਟ ਨਾ ਜੀ, ਉਹਨਾਂ ਨੂੰ ਗਰੀਸ ਕਰਨ ਵਾਸਤੇ ਪੈਸੇ ਆਉਂਦੇ ਨੇ, ਲੇਕਿਨ ਪੈਸੇ ਲੱਗਦੇ ਨਹੀਂ। ਉਹ ਕਾਗਜ਼ੀ ਪੱਤਰੀ ਗਰੀਸ ਕਰਦੇ ਨੇ ਤੇ ਬਸ ਉਹਦੇ ਬਾਅਦ ਕੁਝ ਨਹੀਂ ਹੁੰਦਾ। ਜੇ ਇਹਨਾਂ ਨੇ ਪੱਕੇ ਤੌਰ ਪਰ ਕੋਈ ਕੰਮ ਕੀਤਾ ਹੁੰਦਾ, ਕੋਈ ਗੇਟਾਂ ਦਾ ਰਿਪੇਅਰ ਕੀਤੀ ਹੁੰਦੀ ਤੇ ਗੇਟ ਖੁੱਲਦੇ ਨਾ। ਅੱਜ ਅਸੀਂ ਆਏ ਆ ਚੀਫ ਜੀ ਨੂੰ ਪੁੱਛਣ ਵੀ ਇਹਨਾਂ ਦਾ ਪਰਮਿਟ, ਚਲੋ ਅੱਜ ਤੇ ਜੋ ਹੋ ਗਿਆ, ਕੱਲ੍ਹ ਫਿਰ ਡੈਮ 'ਚੋਂ ਪਾਣੀ ਆਏਗਾ, ਫਿਰ ਲੋਕਾਂ ਨੂੰ ਨੁਕਸਾਨ ਹੋਏਗਾ ਔਰ ਪੂਰਾ ਪੰਜਾਬ ਇਸ ਡੈਮ ਨੇ ਰੋੜਤਾ। ਕੱਲ੍ਹ ਮੈਂ ਭੋਏ ਗਿਆ, ਭੋਏ 'ਚ ਵੀ ਬੜਾ ਬੁਰਾ ਹਾਲ ਹੈ, ਉੱਥੇ ਵੀ ਇਹੋ ਹੀ ਡੈਮ ਦਾ ਪਾਣੀ ਜਿਹੜਾ ਉਧਰ ਜਾਇਆ ਕਰਦਾ ਕਰਕੇ। ਤੇ ਕਮ ਸੇ ਕਮ ਆਉਣ ਵਾਲੇ ਸਮੇਂ 'ਚ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਦੇਖੋ, ਗੱਲ ਇਹ ਹੈ ਕਿ ਉੱਥੇ 50-60 ਲੋਕ ਕੰਮ ਕਰੇ ਕਰਦੇ ਮੌਕੇ ਤੇ। ਇਹ ਤੇ ਭਗਵਾਨ ਦੀ ਮਿਹਰਬਾਨੀ ਹੈ ਕਿ ਉਹ 50-60 ਲੋਕਾਂ ਦੀ ਜਾਨ ਬਚ ਗਈ ਹੈ। ਔਰ ਇੱਕ ਨੌਜਵਾਨ ਜਿਹੜਾ ਆ, ਜਿਹੜਾ ਹਿਮਾਚਲ ਦਾ ਇੱਥੇ ਡੈਮ ਕਰਦਾ ਸੀ, ਉਹ ਵਿਚਾਰਾ ਉੱਥੇ, ਉਹਦੀ ਡੈਥ ਹੋ ਗਈ ਹੈ ਕਰਕੇ। ਇਹ ਭਗਵਾਨ ਦੀ ਕਿਰਪਾ ਹੈ ਵੀ ਚਲੋ ਬਾਕੀ ਲੋਕ ਬਚ ਗਏ।